ਸਾਨੂੰ ਪਾਰਟੀ ਨੇ ਕਿਹਾ ਸੀ ਵੀ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੀ ਤੁਹਾਡੀ ਮਦਦ ਕਰਾਂਗੇ, ਪਰ ਉਹਨਾਂ ਨੇ ਸਾਨੂੰ ਕੱਲ੍ਹ ਜਵਾਬ ਦੇ ਦਿੱਤਾ ਵੀ ਤੁਸੀਂ ਇਲੈਕਸ਼ਨ ਲੜੋ, ਚਾਹੇ ਜੋ ਮਰਜ਼ੀ, ਅਸੀਂ ਤੁਹਾਡਾ 1 ਰੁਪਈਆ ਵੀ ਨਹੀਂ ਲਾਵਾਂਗੇ।
ਮੈਂ ਸਮਝਦਾ ਕਿ ਪਾਰਟੀ ਪ੍ਰਧਾਨ ਸਾਹਿਬ ਨੂੰ ਇਸ ਗੱਲ ਤੇ ਪਾਰਟੀ ਛੱਡ ਦੇਣੀ ਚਾਹੀਦੀ ਹੈ। ਜੇ ਤੁਸੀਂ ਆਪਣਾ ਤੱਕੜੀ ਤੇ ਚੋਣ ਨਿਸ਼ਾਨ ਤੇ ਖੜਾ ਕੀਤਾ ਹੋਇਆ ਉਮੀਦਵਾਰ, ਜੇ ਤੁਸੀਂ ਅੱਜ ਕਾਗਜ਼ ਵਾਪਸ ਕਰਾ ਕੇ ਤੇ ਭੱਜਣਾ ਚਾਹੁੰਦੇ ਹੋ।
ਮੈਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੋ ਸਾਨੂੰ ਤੱਕੜੀ ਦਾ ਨਿਸ਼ਾਨ ਮਿਲਿਆ, ਉਹ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੀ ਮਦਦ ਕਰਨ।
ਅਸੀਂ ਇਲੈਕਸ਼ਨ ਲੜਾਂਗੇ, ਇਹ ਵੱਖਰੀ ਗੱਲ ਹੈ ਕਿ 2641 ਵੋਟਾਂ ਪਿਛਲੇ ਸਮੇਂ 'ਚ ਪਈਆਂ ਸੀ, ਉਹਨੂੰ ਵਧਾ ਕੇ 5000 ਕਰਦੇ ਆ, 4000 ਕਰਦੇ ਆ ਜਾਂ 7000 ਕਰਦੇ ਆ, ਪਰ ਜਮਾਂ ਹੀ ਭੱਜ ਹੀ ਜਾਣਾ ਇਲੈਕਸ਼ਨ ਛੱਡ ਕੇ, ਇਹੋ ਜਿਹੇ ਫੈਸਲੇ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਕਰਨੇ, ਮੇਰਾ ਖਿਆਲ ਹੈ ਕਿ ਜੇ ਐਸੇ ਤਰ੍ਹਾਂ ਪਾਰਟੀ ਦੇ ਇਲੈਕਸ਼ਨਾਂ ਤੋਂ ਭੱਜਣਾ ਹੈ ਤੇ ਫਿਰ ਮੈਨੂੰ ਇਹ ਲੱਗਦਾ ਕਿ ਪਾਰਟੀ ਛੱਡ ਦੇਣੀ ਚਾਹੀਦੀ ਹੈ ਔਰ ਅਸਤੀਫਾ ਦੇ ਦੇਣਾ ਚਾਹੀਦਾ।
ਮੈਂ ਸਰਬਜੀਤ ਸਿੰਘ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਸਮਰਥਨ ਮੰਗਾਂਗੀ। ਮੈਂ ਜਲਦੀ ਹੀ ਦੋਵੇਂ ਪਰਿਵਾਰਾਂ ਨਾਲ ਮੁਲਾਕਾਤ ਕਰਾਂਗੀ ਅਤੇ ਜਲੰਧਰ ਜਿਮਨੀ ਚੋਣਾਂ ਲਈ ਉਹਨਾਂ ਤੋਂ ਸਮਰਥਨ ਮੰਗਾਂਗੀ। ਜੀ ਹਾਂ, ਅਕਾਲੀ ਦਲ ਵੱਲੋਂ ਜਲੰਧਰ ਪੱਛਮੀ ਤੋਂ ਆਪਣੀ ਉਮੀਦਵਾਰ ਸੁਰਜੀਤ ਕੌਰ ਤੋਂ ਕਿਨਾਰਾ ਕੀਤੇ ਜਾਣ ਤੋਂ ਬਾਅਦ ਹੁਣ ਸੁਰਜੀਤ ਕੌਰ ਨੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਤੋਂ ਮਦਦ ਮੰਗੀ ਹੈ। ਦਰਅਸਲ ਪਾਰਟੀ ਵੱਲੋਂ ਸਮਰਥਨ ਵਾਪਸ ਲੈਣ ਤੋਂ ਬਾਅਦ ਸੁਰਜੀਤ ਕੌਰ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਉਹਨਾਂ ਪਾਰਟੀ ਆਗੂਆਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦਿਆਂ ਦੋਵੇਂ ਨਵੇਂ ਬਣੇ ਆਜ਼ਾਦ ਐਮਪੀ ਭਾਈ ਅੰਮ੍ਰਿਤਪਾਲ ਅਤੇ ਸਰਬਜੀਤ ਸਿੰਘ ਖਾਲਸਾ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਅਸੀਂ ਤਾਂ ਆਪਣੇ ਮੀਟਿੰਗਾਂ ਕਰ ਰਹੇ ਸੀ ਜਲੰਧਰ ਸ਼ਹਿਰ ਵਿੱਚ ਤੇ ਸਾਨੂੰ ਕੱਲ੍ਹ ਇੱਕਦਮ ਪਤਾ ਲੱਗਿਆ ਵੀ ਇਹ ਸਾਡੇ ਕਾਗਜ਼ ਵਾਪਸ ਲੈ ਲਏ ਨੇ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਅਸੀਂ 40 ਸਾਲ ਹੋ ਗਏ ਪਾਰਟੀ, 45 ਸਾਲ ਹੋ ਗਏ ਨੇ ਪਾਰਟੀ 'ਚ ਰਹਿ ਰਹੇ ਹਾਂ। ਅਸੀਂ ਕੋਈ ਕਿਸੇ ਨਾਲ ਧੋਖਾਬਾਜ਼ੀ ਨਹੀਂ ਕੀਤੀ, ਕੋਈ ਪਾਰਟੀ ਨਹੀਂ ਬਦਲੀ। ਅਸੀਂ ਆਪਣੇ ਦਮ ਤੇ ਐਮਸੀ ਦੇ ਇਲੈਕਸ਼ਨ ਵੀ ਲੜਦੇ ਰਹੇ ਹਾਂ। ਅਸੀਂ ਕਿਸੇ ਤੋਂ ਮਦਦ ਨਹੀਂ ਲਈ। ਜਿਹੜੇ ਜਥੇਦਾਰ ਪ੍ਰੀਤਮ ਸਿੰਘ ਸੀ, ਉਹਨਾਂ ਨੇ ਜੋ ਵੀ ਸੇਵਾ ਕੀਤੀ, ਉਹ ਸਾਰੇ ਜਾਣਦੇ ਨੇ, ਸਾਰੇ ਪ੍ਰੈਸ ਵਾਲੇ ਜਾਣਦੇ ਨੇ, ਜਲੰਧਰ ਵਾਲੇ ਵੀ ਜਾਣਦੇ ਨੇ ਕਿ ਅਸੀਂ ਕਿੰਨੀ ਕੁ ਸੇਵਾ ਕੀਤੀ ਹੈ। ਉਹਨਾਂ ਨੇ ਕੋਈ ਸੇਵਾ ਵੱਲੋਂ ਕਮੀ ਨਹੀਂ ਛੱਡੀ, ਪਰ ਜਿਹੜਾ ਸਾਡੇ ਨਾਲ ਕੱਲ੍ਹ ਹੋਇਆ, ਕਹਿੰਦੇ ਕਾਗਜ਼ ਵਾਪਸ ਲਓ, ਉਹ ਸਾਡੇ ਨਾਲ ਧੋਖਾ ਕੀਤਾ ਇਹਨਾਂ ਨੇ। ਸਾਡੇ ਨਾਲ ਜ਼ਬਰਦਸਤੀ ਕਰਦੇ ਸੀ ਵੀ ਤੁਸੀਂ ਸਾਈਨ ਕਰੋ, ਸਾਈਨ ਕਰੋ, ਵੀ ਮੈਂ ਸਾਈਨ ਕੀਤੇ ਤੇ ਕਹਿੰਦੇ ਪੈਸੇ ਲੈ ਲਓ, ਪੈਸੇ ਲੈ ਲਓ। ਅਸੀਂ ਪੈਸੇ ਦਿੰਦੇ ਹਾਂ। ਅਸੀਂ ਕਿਹਾ ਨਹੀਂ, ਪੈਸੇ ਨਾਲ ਇੱਜ਼ਤ ਨਹੀਂ ਹੁੰਦੀ, ਜੋ ਸਾਡੀ ਬਰਾਦਰੀ ਦੀ ਇੱਜ਼ਤ ਹੈ ਉਹ ਸਭ ਤੋਂ ਵੱਡੀ। ਜਥੇਦਾਰ ਵੀ ਕਹਿੰਦੇ ਸੀ ਮੇਰੀ ਬਰਾਦਰੀ ਨੂੰ, ਮੇਰੇ ਇਲਾਕੇ ਨੂੰ ਪਿੱਠ ਨਹੀਂ ਲੱਗਣੀ ਚਾਹੀਦੀ, ਚਾਹੇ ਮੈਂ ਗਰੀਬ ਹਾਂ, ਅਮੀਰ ਹਾਂ, ਜੋ ਮਰਜ਼ੀ, ਪਰ ਮੈਂ ਕਿਸੇ ਨਾਲ ਹੇਰਾਫੇਰੀ ਨਹੀਂ ਕਰਨੀ। ਅਸੀਂ ਇਸ ਗੱਲ ਤੇ ਉਹਨਾਂ ਦੇ ਕੱਲ੍ਹ ਅਸੀਂ ਆਪਣੇ ਸਾਈਨ ਕਾਗਜ਼ਾਂ ਤੇ ਨਹੀਂ ਕੀਤੇ। ਆਹ ਜਿਹੜੇ ਉਹਨਾਂ ਨੇ ਸਾਡੇ ਫਾਰਮ ਜਾਅਲੀ ਐਪਲੀਕੇਸ਼ਨ ਲਿਖੀ ਹੈ, ਇਹਦੇ ਵਿੱਚ ਮੇਰੇ ਸਾਈਨ ਨਹੀਂ ਹੈ, ਨਾ ਸਾਡੀ ਐਪਲੀਕੇਸ਼ਨ ਹੈ। ਬਸ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਸਾਡੇ ਕੋਲ 1 ਰੁਪਈਆ ਨਹੀਂ ਹੈਗਾ ਨਾ। ਸਾਨੂੰ ਪਾਰਟੀ ਨੇ ਕਿਹਾ ਸੀ ਵੀ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੀ ਤੁਹਾਡੀ ਮਦਦ ਕਰਾਂਗੇ, ਪਰ ਉਹਨਾਂ ਨੇ ਸਾਨੂੰ ਕੱਲ੍ਹ ਜਵਾਬ ਦੇ ਦਿੱਤਾ ਵੀ ਤੁਸੀਂ ਇਲੈਕਸ਼ਨ ਲੜੋ ਚਾਹੇ ਜੋ ਮਰਜ਼ੀ, ਅਸੀਂ ਤੁਹਾਡਾ 1 ਰੁਪਈਆ ਵੀ ਨਹੀਂ ਲਾਵਾਂਗੇ। ਮੈਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੋ ਸਾਨੂੰ ਤੱਕੜੀ ਦਾ ਨਿਸ਼ਾਨ ਮਿਲਿਆ, ਉਹ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੀ ਮਦਦ ਕਰਨ। ਬਸ ਮੇਰੀ ਇਹ ਬੇਨਤੀ।
ਪਤਾ ਜਿੱਦਣ ਟਿਕਟ ਅਨਾਉਂਸ ਕੀਤੀ ਹੈ,
ਭਾਈ ਅੰਮ੍ਰਿਤਪਾਲ ਦੇ ਸਾਰੇ ਇਲਾਕੇ ਵਾਲਿਆਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੇ ਮਦਦ ਕਰਨ। ਇਸ ਵੇਲੇ ਸਾਡੇ ਕੋਲ ਕੋਈ ਪੈਸਾ ਨਹੀਂ, ਕੋਈ ਸਾਡਾ ਘਰ ਨਹੀਂ, ਕੁਛ ਨਹੀਂ।
ਤੁਸੀਂ ਉਹਨਾਂ ਦੇ ਮਾਤਾ ਪਿਤਾ ਨੂੰ ਅਪੀਲ ਕਰਦੇ ਹੋ ਵੀ ਅਕਾਲੀ ਦਲ
ਹਾਂਜੀ, ਸਾਰੇ ਅਕਾਲੀ ਦਲ ਨੂੰ, ਸਾਡੇ ਅਕਾਲੀ ਦਲ ਦੇ।
ਪਰ ਉਹ ਕਹਿਣਗੇ ਵੀ ਤੁਸੀਂ ਤਾਂ ਉੱਥੇ ਸਾਡੇ ਦੇ ਖਿਲਾਫ ਚੋਣ ਲੜੀ ਸੀ।
ਅਸੀਂ ਤਾਂ ਖਿਲਾਫ ਹੋਏ ਨਹੀਂ ਕਿਸੇ।
ਇਹ ਅਕਾਲੀ ਦਲ
ਇਹਨਾਂ ਨੇ ਪਰਸਨਲ ਬੇਨਤੀ ਕੀਤੀ ਨਾ, ਇਹਨਾਂ ਨੇ ਪਰਸਨਲ ਕੀਤੀ ਨਾ ਜੀ, ਪਾਰਟੀ ਵੱਲੋਂ, ਪਾਰਟੀ ਨੇ ਹੀ ਸਮਰਥਨ ਲੈ ਲਿਆ ਵਾਪਸ।
ਬੇਨਤੀ ਕੀਤੀ। ਕਿਉਂਕਿ ਪਾਰਟੀ ਨੇ ਜਵਾਬ ਦੇ ਦਿੱਤਾ, ਅਸੀਂ ਤਾਂ ਆਪਣੇ ਵੱਲੋਂ ਕੋਈ ਜੇ ਇਲੈਕਸ਼ਨ ਲੜੇ ਮਦਦ ਚਾਹੀਦੀ ਨਾ।
ਜਦੋਂ ਇੱਕ ਪਾਰਟੀ ਨੇ ਸਮਰਥਨ ਵਾਪਸ ਲੈ ਲਿਆ, ਹੁਣ ਪਾਰਟੀ ਦਾ ਤਾਂ ਹੈ ਨਹੀਂ, ਉਹ ਤਾਂ ਸਿੰਬਲ ਜੇ ਵਾਪਸ ਲੈਣਾ ਹੁੰਦਾ ਤੇ 24 ਤਰੀਕ ਤੋਂ ਪਹਿਲਾਂ ਲੈ ਲੈਂਦੇ, ਉਹ ਤਾਂ ਨਹੀਂ ਲੈ ਸਕਦੇ। ਹੁਣ ਅਸਲ ਤਕੜੀ ਤਾਂ ਗੁਰੂ ਨਾਨਕ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ।
ਸਾਨੂੰ ਤਾਂ ਮਦਦ ਚਾਹੀਦੀ ਨਾ ਇਲੈਕਸ਼ਨ ਲੜਨ ਵਾਸਤੇ।
ਬੀਬੀ ਜੀ, ਤੁਸੀਂ ਇਲੈਕਸ਼ਨ ਹੁਣ ਲੜੋਗੇ?
ਹਾਂਜੀ, ਸਾਡੀ ਮਦਦ ਕਰਨ ਸਾਰੇ, ਅਸੀਂ ਇਲੈਕਸ਼ਨ ਲੜਾਂਗੇ।
ਉਹਨਾਂ ਕਿਹਾ ਕਿ ਮੈਂ ਚੋਣਾਂ ਲੜਨਾ ਚਾਹੁੰਦੀ ਹਾਂ, ਪਰ ਮੇਰੇ ਕੋਲ 1 ਰੁਪਈਆ ਵੀ ਨਹੀਂ। ਉਹਨਾਂ ਕਿਹਾ ਕਿ ਮੈਨੂੰ ਪਾਰਟੀ ਨੇ ਪਹਿਲਾਂ ਹਰ ਮਦਦ ਦਾ ਭਰੋਸਾ ਦਿੱਤਾ ਸੀ ਅਤੇ ਹੁਣ ਐਨ ਮੌਕੇ ਤੇ ਆ ਕੇ ਮੈਨੂੰ ਇਕੱਲੇ ਛੱਡ ਦਿੱਤਾ ਗਿਆ। ਉਧਰ ਦੂਜੇ ਪਾਸੇ ਅਕਾਲੀ ਆਗੂ ਚਰਨਜੀਤ ਸਿੰਘ ਬਰਾੜ ਵੀ ਪਾਰਟੀ ਦੇ ਇਸ ਫੈਸਲੇ ਤੋਂ ਭੜਕ ਉੱਠੇ ਨੇ ਅਤੇ ਉਹਨਾਂ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਖੂਬ ਭੜਾਸ ਕੱਢੀ ਹੈ। ਇੰਨਾ ਹੀ ਨਹੀਂ, ਚਰਨਜੀਤ ਬਰਾੜ ਨੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਕੇ ਪਾਰਟੀ ਤੋਂ ਪਾਸੇ ਹਟਣ ਲਈ ਵੀ ਕਹਿ ਦਿੱਤਾ ਹੈ।
104 ਸਾਲ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਸ ਕਿਸਮ ਦਾ ਅੱਜ ਫੈਸਲਾ ਕੀਤਾ ਗਿਆ ਹੈ ਔਰ ਜਿਸ ਕਿਸਮ ਦੀ ਲੋਕਲ ਜਲੰਧਰ ਜਥੇਬੰਦੀ ਵੱਲੋਂ ਝੂਠੇ ਦਸਤਖਤ ਕਰਕੇ ਕਾਗਜ਼ ਵਾਪਸ ਲੈਣ ਲਈ ਜਾਂ ਸਿੰਬਲ ਵਾਪਸ ਲੈਣ ਲਈ ਸ਼ੜਯੰਤਰ ਰਚਿਆ ਗਿਆ, ਉਹ ਸਾਰਾ ਕੁਝ ਅੱਜ ਜਲੰਧਰ ਦੀ ਪ੍ਰੈਸ ਦੇ ਤੇ ਜਲੰਧਰ ਦੇ ਲੋਕਾਂ ਦੇ ਸਾਹਮਣੇ ਹੈ। ਔਰ ਮੈਂ ਸਮਝਦਾ ਕਿ ਪਾਰਟੀ ਪ੍ਰਧਾਨ ਸਾਹਿਬ ਨੂੰ ਇਸ ਗੱਲ ਤੇ ਪਾਰਟੀ ਛੱਡ ਦੇਣੀ ਚਾਹੀਦੀ ਹੈ। ਜੇ ਤੁਸੀਂ ਆਪਣਾ ਤੱਕੜੀ ਤੇ ਚੋਣ ਨਿਸ਼ਾਨ ਤੇ ਖੜਾ ਕੀਤਾ ਹੋਇਆ ਉਮੀਦਵਾਰ, ਜੇ ਤੁਸੀਂ ਅੱਜ ਕਾਗਜ਼ ਵਾਪਸ ਕਰਾ ਕੇ ਤੇ ਭੱਜਣਾ ਚਾਹੁੰਦੇ ਹੋ, ਸ਼੍ਰੋਮਣੀ ਅਕਾਲੀ ਦਲ ਦਾ ਅਸਲ ਧੜਾ ਜਿਹੜਾ ਹੈਗਾ, ਜਿਹਦੇ 'ਚ ਅੱਜ ਉੱਥੇ ਅਗਵਾਈ ਕਰ ਰਹੇ ਹੈ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਬੀਬੀ ਜਗੀਰ ਕੌਰ ਤੇ ਬਾਕੀ ਸਾਡੀ ਸਾਰੀ ਦੀ ਸਾਰੀ ਜਥੇਬੰਦੀ, ਅਸੀਂ ਇਲੈਕਸ਼ਨ ਲੜਾਂਗੇ। ਇਹ ਵੱਖਰੀ ਗੱਲ ਹੈ ਕਿ 2641 ਵੋਟਾਂ ਪਿਛਲੇ ਸਮੇਂ 'ਚ ਪਈਆਂ ਸੀ, ਉਹਨੂੰ ਵਧਾ ਕੇ 5000 ਕਰਦੇ ਆ, 4000 ਕਰਦੇ ਆ ਜਾਂ 7000 ਕਰਦੇ ਆ, ਪਰ ਜਮਾਂ ਹੀ ਭੱਜ ਹੀ ਜਾਣਾ ਇਲੈਕਸ਼ਨ ਛੱਡ ਕੇ, ਇਹੋ ਜਿਹੇ ਫੈਸਲੇ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਕਰਨੇ, ਮੇਰਾ ਖਿਆਲ ਹੈ ਕਿ ਜੇ ਐਸੇ ਤਰ੍ਹਾਂ ਪਾਰਟੀ ਦੇ ਇਲੈਕਸ਼ਨਾਂ ਤੋਂ ਭੱਜਣਾ ਹੈ ਤੇ ਫਿਰ ਮੈਨੂੰ ਇਹ ਲੱਗਦਾ ਕਿ ਪਾਰਟੀ ਛੱਡ ਦੇਣੀ ਚਾਹੀਦੀ ਹੈ ਔਰ ਅਸਤੀਫਾ ਦੇ ਦੇਣਾ ਚਾਹੀਦਾ।
ਤਾਂ ਦੱਸ ਦਈਏ ਕਿ ਬਗਾਵਤ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਕੌਰ ਤੋਂ ਕਿਨਾਰਾ ਕਰ ਚੁੱਕੀ ਹੈ। ਮੰਨਿਆ ਜਾ ਰਿਹਾ ਹੈ ਕਿ ਸੁਰਜੀਤ ਕੌਰ ਦੀ ਬੀਬੀ ਜਗੀਰ ਕੌਰ ਨਾਲ ਬੇਹੱਦ ਨੇੜਤਾ ਹੈ ਅਤੇ ਬੀਬੀ ਜਗੀਰ ਕੌਰ ਬਾਗੀ ਧੜੇ ਵਿੱਚ ਸ਼ਾਮਿਲ ਨੇ, ਜਿਸ ਦਾ ਖਾਮਿਆਜ਼ਾ ਹੁਣ ਸੁਰਜੀਤ ਕੌਰ ਨੂੰ ਭੁਗਤਣਾ ਪੈ ਰਿਹਾ ਹੈ। ਪਰ ਹੁਣ ਸਵਾਲ ਇਹ ਹੈ ਕਿ ਸੁਰਜੀਤ ਕੌਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਸਣੇ ਕੀ ਸਿਮਰਨਜੀਤ ਸਿੰਘ ਮਾਨ ਦਾ ਸਾਥ ਮਿਲੇਗਾ ਜਾਂ ਫਿਰ ਨਹੀਂ? Bureau report, Central Punjab TV.